ਆ ਜਿਹੜੀ ਉਹ ਕਾਣੀ ਵੰਡ ਖਤਮ ਕਰੋ। ਜਿਹੜੇ ਗੰਭੀਰ ਤੋਪ ਚੜ੍ਹ ਕਿਸਾਨਾਂ ਦੇ ਕਰਜ਼ੇ ਚੜ੍ਹਦੇ ਨੇ ਜਿਹੜੇ, ਜਿਹੜੀਆਂ ਇੱਥੇ ਫੈਕਟਰੀਆਂ ਨੇ, ਉਹ ਕਹਿੰਦਾ ਕਿਸਾਨ ਫੈਕਟਰੀਆਂ ਲੱਗਣ ਦਾ ਵਿਰੋਧ ਕਰ ਰਹੇ, ਨਹੀਂ ਕਰਦੇ ਵਿਰੋਧ। ਅਸੀਂ ਕਹਿੰਦੇ ਹਾਂ ਉਹ ਫੈਕਟਰੀਆਂ ਹੋਣ, ਜਿਹੜੀਆਂ ਫੈਕਟਰੀਆਂ ਜਾਣੀ ਇੱਥੇ ਰੇਹ ਇੱਥੇ ਬਣੇ, ਤੇਲ ਜਾਣੀ ਇੱਥੇ ਜਿਹੜਾ ਡੀਏਪੀ ਆ ਜਿਹੜਾ, ਇਹ ਜਿਹੜਾ ਇੱਥੇ ਸਰਕਾਰ ਇੱਥੇ ਪੈਦਾ ਕਰੇ, ਯੂਰੀਆ ਇੱਥੇ ਪੈਦਾ ਕਰੇ। ਇਸ ਕਰਕੇ ਉਹ ਜਿਹੜਾ ਸਿੰਥੈਟਿਕ ਦਵਾਈਆਂ ਨੇ ਜਿਹੜੀਆਂ ਬਾਹਰੋਂ ਆਉਂਦੀਆਂ ਨੇ, ਉਹ ਦਵਾਈਆਂ ਨੂੰ ਜਾਣੀ ਉਹ ਕੰਪਨੀਆਂ ਨੂੰ ਬਾਹਰ ਕੱਢੇ, ਇੱਥੇ ਸਿਸਟਮ ਆ ਸਾਰਾ ਕਰੇ, ਤੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ। ਖੇਤੀ ਦੇ ਵਿੱਚੋਂ ਕੱਚਾ ਮਾਲ ਆ ਫੈਕਟਰੀ 'ਚ ਜਾਵੇ, ਉਹ ਪੱਕ ਕੇ ਮੋੜਵੇਂ ਰੂਪ 'ਚ ਲੋਕਾਂ ਨੂੰ ਮਿਲੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਕਾਰਪੋਰੇਟ ਸਿਸਟਮ ਨੂੰ ਇੱਥੋਂ ਬਾਹਰ ਕੱਢ ਕੇ ਇੱਥੇ ਕੁੱਲ ਲੋਕਾਂ ਦੀ ਮੁਕਤੀ ਹੋਣੀ ਆ, ਪੂਰਾ ਕਰਜ਼ਾ ਖਤਮ ਹੋਵੇ ਕਿਸਾਨਾਂ ਮਜ਼ਦੂਰਾਂ ਦਾ। ਜਿਹੜੇ ਕਿਸਾਨ ਸ਼ਹੀਦ ਹੋਏ ਨੇ ਦਿੱਲੀ ਮੋਰਚੇ 'ਚ, ਉਹਨਾਂ ਦੇ ਪਰਿਵਾਰਾਂ ਨੂੰ ਅਜੇ ਤੱਕ ਨੌਕਰੀ ਨਹੀਂ ਦਿੱਤੀਆਂ। ਗੜੇਮਾਰੀ ਵਾਲੇ ਪੈਸੇ ਜਾਣੀ ਸੰਗਰੂਰ ਜ਼ਿਲ੍ਹੇ ਦੇ 20 ਦੇ ਅਜੇ ਤੱਕ ਪਏ ਨੇ ਜਿਹੜੇ। ਜਾਣੀ ਅਸੀਂ ਇਹ ਮੰਗ ਕਰਦੇ ਹਾਂ ਕਿ ਖੁਦਕੁਸ਼ੀ ਪੀੜਤ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਮੁਆਵਜ਼ਾ ਜਿਹੜਾ ਅਜੇ ਤੱਕ ਨਹੀਂ ਦਿੱਤਾ, ਉਹ ਮੁਆਵਜ਼ਾ ਦੇਵੇ। ਜਿਹੜੀਆਂ ਜਿੰਨੀਆਂ ਮੰਗਾਂ ਅਸੀਂ ਮੌਕੇ ਤੇ ਲਿਜਾ ਸਕਦੇ ਹਾਂ, ਉਹ ਅਸੀਂ ਲਿਜਾਵਾਂਗੇ। ਇਸ ਕਰਕੇ ਇਹ ਤਿਆਰੀ ਆ ਜਿਹੜੀ ਪਿੰਡਾਂ 'ਚੋਂ ਵੱਡੀ ਪੱਧਰ ਤੇ, ਆਉਣ ਵਾਲੇ ਦਿਨਾਂ 'ਚ ਵੀ ਇਕੱਠ ਵਧਣਗੇ। 10 ਤਰੀਕ ਨੂੰ ਅਸੀਂ ਅਗਲੇ ਪ੍ਰੋਗਰਾਮ ਦਾ ਜਿਹੜਾ ਐਲਾਨ ਵੀ ਕਰਾਂਗੇ।
ਜਿਹੜੀਆਂ ਅੱਜ ਕਿਸਾਨ ਯੂਨੀਅਨ ਇਕੱਠੀਆਂ ਹੋਈਆਂ ਨੇ, ਕਿਹੜੇ ਕਿਹੜੇ ਤੁਹਾਡੇ ਨਾਲ ਇੱਥੇ ਮੌਜੂਦ ਨੇ, ਕਿਹੜੇ ਕਿਹੜੇ ਨਹੀਂ ਆ ਸਕੇ ਇੱਥੇ?
ਦੇਖੋ, ਇਹ ਇਕੱਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੋਰਚਾ ਜਿਹੜਾ ਲੱਗਿਆ ਹੋਇਆ, ਵੱਖ-ਵੱਖ ਜਥੇਬੰਦੀਆਂ ਦੇ ਆਪਦੇ ਆਪਦੇ ਤਰੀਕਾਕਾਰ ਨੇ ਲੜਨ ਦੇ, ਉਹਨਾਂ ਦੇ ਉਹ ਪ੍ਰੋਗਰਾਮ ਨੇ। ਜਾਣੀ ਇਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਪ੍ਰੋਗਰਾਮ ਆ। ਆਉਣ ਵਾਲੇ ਦਿਨਾਂ 'ਚ ਜਿਹੜਾ 16 ਤਰੀਕ ਨੂੰ ਆ ਰਿਹਾ, ਕੁੱਲ ਹਿੰਦੁਸਤਾਨ ਦੀਆਂ ਟ੍ਰੇਡ ਜਥੇਬੰਦੀਆਂ ਦੇ ਵੱਲੋਂ ਪ੍ਰੋਗਰਾਮ ਕੀਤਾ ਜਾ ਰਿਹਾ। ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਜਾਣੀ ਉਹਦੇ 'ਚ ਉਹਦੀ ਸਪੋਰਟ ਦੇ ਉੱਤੇ ਜਾਣੀ ਅਸੀਂ ਆਪਣੀਆਂ ਮੰਗਾਂ ਸਮਝ ਕੇ ਕੁੱਲ ਲੋਕ ਨੇ ਜਿਹੜੇ ਉਹਦੇ ਬੰਦ ਦੇ ਵਿੱਚ ਵੀ ਅਸੀਂ ਉਹ 'ਚ ਪੂਰੀ ਤਰ੍ਹਾਂ ਦੇ ਨਾਲ ਬੰਦ ਆ ਜਿਹੜਾ, ਉਹ 'ਚ ਵੀ ਅਸੀਂ ਜਾਵਾਂਗੇ। ਇਸ ਕਰਕੇ ਇਹ ਮੋਰਚਾ ਜਿਹੜਾ, ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹਨਾਂ ਮੰਗਾਂ ਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਨੇ, ਉਹਨਾਂ ਮੰਗਾਂ ਦੇ ਉੱਤੇ ਇਹ ਮੋਰਚਾ ਜਿਹੜਾ ਹੈਗਾ। ਤੇ ਆਉਣ ਵਾਲੇ ਦਿਨਾਂ 'ਚ ਚੰਡੀਗੜ੍ਹ ਦੇ ਵਿੱਚ ਜਦੋਂ ਵੱਡੀ ਪੱਧਰ ਤੇ ਕਿਸਾਨ ਜਾਣਗੇ, ਫਿਰ ਦਿੱਲੀ ਵਾਲਾ ਵੀ ਜੋ ਕਿ ਸੰਯੁਕਤ ਕਿਸਾਨ ਮੋਰਚਾ ਪ੍ਰੋਗਰਾਮ ਲੈ ਕੇ ਆਊਗਾ, ਉਹਦੇ 'ਚ ਵੀ ਅਸੀਂ ਵੱਧ ਚੜ੍ਹ ਕੇ ਵੱਡੀ ਗਿਣਤੀ ਜਾਵਾਂਗੇ।
ਕਿਉਂਕਿ ਸੀਐਮ ਸਾਹਿਬ ਦਾ ਕਹਿਣਾ ਕਿ ਇੱਥੇ ਸੈਰ ਸਪਾਟੇ ਦੇ ਸਾਧਨ ਪੈਦਾ ਕੀਤੇ ਜਾਣਗੇ, ਜਿਹੜੇ ਸਾਡੇ ਬੱਚੇ ਬਾਹਰ ਜਾਣ ਰੁਜ਼ਗਾਰ ਦਿੱਤਾ ਜਾਵੇਗਾ, ਕਿਉਂਕਿ ਜਿੱਥੇ ਮਾਲ ਬਣ ਗਏ, ਹੋਟਲ ਬਣ ਗਏ, ਕਿ ਉਹਨਾਂ ਦੇ ਵਿੱਚ ਬਾਹਰਲੀ ਜਿਹੜੀਆਂ ਜਿਸ ਤਰ੍ਹਾਂ ਬਾਹਰ ਲੋਕਾਂ ਦੇ ਉੱਤੇ ਰਹਿਣ ਸਹਿਣ ਬਦਲ ਜਾਵੇਗਾ, ਕਿ ਸਾਡੇ ਬੱਚਿਆਂ ਉੱਤੇ ਕੈਸਾ ਅਸਰ ਪਵੇਗਾ ਉਹ ਗੱਲ ਦਾ?
ਦੇਖੋ, ਜਿਹੜਾ ਮੁੱਖ ਮੰਤਰੀ ਇਹ ਕਹਿ ਰਿਹਾ ਵੀ ਵੱਡੇ ਮਾਲ ਬਣ ਜਾਣਗੇ, ਉੱਥੇ ਉਹਨਾਂ ਨੂੰ ਰੁਜ਼ਗਾਰ ਮਿਲੂਗਾ, ਇਹੀ ਅਸੀਂ ਕਹਿੰਦੇ ਹਾਂ ਜਿਹੜੇ ਵੱਡੇ ਮਾਲ ਨੇ ਉਹਨਾਂ ਨੂੰ ਖਤਮ ਕਰੇ, ਇੱਥੇ ਛੋਟੀ ਇੰਡਸਟਰੀ ਉਹ ਪੈਦਾ ਕਰੇ ਸਰਕਾਰ। ਜਾਣੀ ਜੇ ਇੱਥੇ ਜਗਾੜੂ ਰੇਹੜੀਆਂ ਲੋਕ ਤਿਆਰ ਕਰ ਸਕਦੇ ਨੇ, ਸਾਡਾ ਜਿਹੜਾ ਦਿਮਾਗ ਆ, ਉਹ ਦਿਮਾਗ ਅਮਰੀਕਾ ਕੈਨੇਡਾ ਜਾ ਰਿਹਾ, ਸਾਡੀ ਜਵਾਨੀ ਅਮਰੀਕਾ ਕੈਨੇਡਾ ਜਾ ਰਹੀ ਆ। ਉਹ ਦਿਮਾਗ ਤੋਂ ਕੰਮ ਲੈ ਕੇ ਜਾਣੀ ਉਹ ਇਹੋ ਜਿਹੇ ਬੀਜ ਤਿਆਰ ਕਰਨ ਇੱਥੇ, ਜਿਹੜੇ ਬੀਜ ਦੇ ਨਾਲ ਕਾਲਾ ਪੀਲੀਆ ਨਾ ਪੈਦਾ ਹੋਵੇ, ਜਿਹਦੇ ਨਾਲ ਕੈਂਸਰ ਨਾ ਪੈਦਾ ਹੋਵੇ, ਉਹੋ ਜਿਹਾ ਜਿਹੜਾ ਸਿਸਟਮ ਆ, ਉਹ ਇੱਥੇ ਪੰਜਾਬ ਦੀ ਧਰਤੀ ਤੇ ਪੈਦਾ ਹੋ ਸਕਦਾ। ਸਿਉਨੇ ਦੀ ਚਿੜੀ ਆ ਇੱਥੇ, ਜਾਣੀ ਇੱਥੇ ਕੁੱਲ ਮੌਸਮ ਨੇ ਪੰਜਾਬ ਦੀ ਧਰਤੀ ਤੇ। ਅਸੀਂ ਇਹ ਕਹਿੰਦੇ ਪੰਜਾਬ ਦੀ ਧਰਤੀ ਤੇ ਸਵਰਗ ਹੋ ਸਕਦਾ। ਇੱਥੇ ਰੁਜ਼ਗਾਰ ਵੀ ਮਿਲ ਜੂਗਾ, ਕਿਸਾਨ ਵੀ ਖੁਸ਼ਹਾਲ ਹੋ ਜਾਣਗੇ, ਇੱਥੇ ਜਿਹੜੇ ਕੁੱਲ ਦੁਕਾਨਦਾਰ ਨੇ, ਕੁੱਲ ਲੋਕ ਨੇ, ਉਹ ਵੀ ਖੁਸ਼ਹਾਲ ਹੋ ਜਾਣਗੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇੱਕ ਨਵੀਂ ਖੇਤੀ ਨੀਤੀ ਸਰਕਾਰ ਇੱਥੇ ਲੈ ਕੇ ਆਵੇ।
ਕਿਉਂਕਿ ਸਾਡੇ ਨਾਲ ਪ੍ਰਧਾਨ ਜੀ, ਕੀ ਨਾਮ ਆਪ ਜੀ ਦਾ?
ਇਹਨੂੰ ਮਰੀ ਗੰਡੂਆ, ਜ਼ਿਲ੍ਹਾ ਪ੍ਰਧਾਨ ਬੀਕੇਯੂ ਦਾ।
ਪ੍ਰਧਾਨ ਜੀ, ਗੱਲ ਇਦਾਂ ਕਿ ਕਿਉਂਕਿ ਇੱਥੇ ਗੱਲ ਵਾਰ-ਵਾਰ ਮਜ਼ਦੂਰਾਂ ਦੀ ਹੋ ਰਹੀ ਹੈ ਤੇ ਅੱਜ ਕਰਜ਼ਾ ਮਾਫੀ ਲਈ ਕਿਸਾਨ ਜਿੱਥੇ ਆਏ ਨੇ, ਉੱਥੇ ਮਜ਼ਦੂਰ ਯੂਨੀਅਨ ਵੱਲੋਂ ਕੋਈ ਸਾਡੇ ਸੰਘਰਸ਼ ਦੇ ਵਿੱਚ ਕੋਈ ਮੌਜੂਦ ਹੈ ਇਸ ਟਾਈਮ?
ਦੇਖੋ, ਸਾਡੀ ਜਥੇਬੰਦੀ ਇਕੱਲੇ ਮਜ਼ਦੂਰਾਂ ਨਾਲ ਕੀ, ਮਜ਼ਦੂਰਾਂ ਨਾਲ ਤਾਂ ਪੱਕੀ ਹੋਈ ਸਾਂਝ ਹੈ ਸਾਡੀ, ਪਰ ਅਸੀਂ ਕੁੱਲ ਜਥੇਬੰਦੀ ਨਾਲ, ਚਾਹੇ ਉਹ ਟੀਚਰਾਂ ਦੀ ਹੋਵੇ, ਚਾਹੇ ਵਿਦਿਆਰਥੀਆਂ ਦੀ ਹੋਵੇ, ਚਾਹੇ ਦੋਧੀ ਯੂਨੀਅਨ ਹੋਵੇ, ਚਾਹੇ ਚੰਨੋ ਫੈਕਟਰੀ ਦੇ ਕਾਮੇ ਹੋਣ, ਚਾਹੇ ਰੋਡਵੇਜ ਬੱਸਾਂ ਦੇ ਕਾਮੇ ਹੋਣ, ਸਾਡੀ ਜਥੇਬੰਦੀ ਕੁੱਲ ਨਾਲ ਸਾਂਝ ਪਾ ਕੇ ਰੱਖਦੀ ਹੈ ਵੀ ਇਹ ਵੱਡੀ ਤਾਕਤ ਹੈ ਜਿਹੜੀ ਰਜਵਾੜਿਆਂ ਦੀਆਂ ਸਰਕਾਰਾਂ ਨੇ, ਰਜਵਾੜਿਆਂ ਦੇ ਮੁਤੱਲਕ ਚੱਲਦੀਆਂ ਨੇ। ਇਹ ਸਾਰੇ ਲੋਕਾਂ ਨੂੰ, ਨਿੱਕੀ ਨੁੱਕੇ ਲੋਕਾਂ ਨੂੰ ਇਕੱਠੇ ਕਰਕੇ ਵੱਡੀ ਤਾਕਤ ਬਣਾ ਕੇ ਲੜਿਆ ਜਾ ਸਕਦਾ ਹੈ, ਸਾਰਿਆਂ ਦੇ ਹੱਕਾਂ ਦੀ ਗੱਲ ਕੀਤੀ ਜਾ ਸਕਦੀ ਹੈ। ਪਰ ਹਕੂਮਤਾਂ ਦਾ ਵੱਡਾ ਹਮਲਾ ਹੈ, ਇੱਥੇ ਨਿੱਜੀਕਰਨ ਤੇ ਨਿਗਮੀਕਰਨ ਦੀਆਂ ਨੀਤੀਆਂ ਲੈ ਕੇ ਆ ਰਹੇ ਨੇ, ਜਿਹੜੀਆਂ ਨੀਤੀਆਂ ਦੇ ਅਸੀਂ ਖਿਲਾਫ ਲੜਦੇ ਹਾਂ, ਜਿਹੜਿਆਂ ਨੂੰ ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਦੇਸ਼ ਤੋਂ ਬਾਹਰ ਕਰੋ। ਜੇ ਸੱਤਾ ਤੇ ਤੁਸੀਂ ਆਏ ਹੋ, ਸੱਤਾ ਨੂੰ ਲੋਕਾਂ ਦੀ ਗੱਲ ਸੁਣ ਕੇ ਉਸ ਮੁਤੱਲਕ ਚਲਾਓ। ਇਹ ਨਹੀਂ ਵੀ ਅੰਬਾਨੀਆਂ ਅਡਾਨੀਆਂ ਦੀ ਚੱਲਣ, ਵੱਡੇ ਧਨਾਢ ਲੋਕਾਂ ਦੀ ਚੱਲੇ, ਇੱਥੇ ਛੋਟੇ ਦੁਕਾਨਦਾਰਾਂ ਦੀ ਭੁਗਤ ਹੋਵੇ, ਛੋਟੇ ਲੋਕਾਂ ਦੀ ਭੁਗਤ ਹੋਵੇ, ਉਹੋ ਜਿਹਾ ਰਾਜ ਚਾਹੀਦਾ ਸਾਨੂੰ। ਇਹ ਲੋਕਾਂ ਨੂੰ ਆਸਾਂ ਨੇ। ਜੇ 70-75 ਸਾਲ ਦੂਜੀਆਂ ਹਕੂਮਤਾਂ ਨੇ ਰਾਜ ਕੀਤਾ ਹੈ, ਲੋਕਾਂ ਨੂੰ ਨਹੀਂ ਇਨਸਾਫ ਮਿਲਿਆ, ਲੁੱਟਿਆ ਤੇ ਕੁੱਟਿਆ ਗਿਆ, ਦੇਸ਼ ਨੂੰ ਗੁਲਾਮ ਕੀਤਾ ਗਿਆ, ਦੇਸ਼ ਨੂੰ ਅੰਗਰੇਜ਼ਾਂ ਨਾਲੋਂ ਵੀ ਜ਼ਿਆਦਾ ਲੁੱਟਿਆ ਗਿਆ। ਇਸ ਕਰਕੇ ਅੰਦੋਲਨ ਦੇ, ਦਿੱਲੀ ਵਾਲੇ ਅੰਦੋਲਨ ਦੇ ਵਿੱਚੋਂ ਲੋਕਾਂ ਨੇ ਇੱਕ ਬਦਲ ਲੱਭਿਆ ਵੀ ਕੋਈ ਨਵੀਂ ਸਰਕਾਰ ਆਵੇ। ਜਿਹੜਾ ਭਗਵੰਤ ਮਾਨ ਹੁਣ ਕਦੇ ਜਗ੍ਹਾ ਦੀ ਕਦੇ ਵਜ੍ਹਾ ਦੀ ਗੱਲ ਕਰਦਾ ਹੈ, ਇਸ ਕਰਕੇ ਲੋਕਾਂ ਨੂੰ 2-2.5 ਸਾਲ ਦੇ ਵਿੱਚ ਅਸੀਂ ਸਮਾਂ ਵੀ ਦਿੱਤਾ ਹੈ। ਇਸ ਕਰਕੇ ਉਹ ਸਮਾਂ ਦੇ ਕੇ ਅਸੀਂ, ਪਰ ਸਰਕਾਰ ਉਸ ਗੱਲ ਤੇ ਨਹੀਂ ਆਈ, ਤਾਂ ਸਾਨੂੰ ਅੱਜ 5 ਦਿਨਾਂ ਦਾ ਮੋਰਚਾ ਲਾਉਣਾ।
ਤੁਹਾਨੂੰ ਕੀ ਲੱਗਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੂੰਹੋਂ ਗੱਲ ਕੀਤੀਆਂ ਗਈਆਂ ਸੀਗੀਆਂ, ਉਹਨਾਂ ਤੇ ਜੇ ਨਾ ਪੂਰ ਉਤਰਿਆ, ਅਗਲਾ ਸੰਘਰਸ਼ ਕਿਸ ਤਰ੍ਹਾਂ ਹੋਵੇਗਾ? ਜਿਹੜੀ ਰੂਪਰੇਖਾ ਕਿੱਦਾਂ ਤਿਆਰ ਕੀਤੀ ਗਈ ਹੈ?
ਦੇਖੋ, ਸਾਡਾ ਆਹੀ ਸੰਘਰਸ਼ ਹੈ। ਅਸੀਂ ਫਿਰ ਥੋੜ੍ਹਾ ਜਿਹਾ ਹੋਰ ਟਾਈਟ ਕਰਾਂਗੇ ਜੇ ਨਹੀਂ ਆਊਗਾ। ਅਸੀਂ 20-21 ਜ਼ਿਲ੍ਹਿਆਂ ਦੇ ਵਿੱਚ ਅੱਜ ਤੋਂ ਸ਼ੁਰੂ ਹੈ, 6 ਤਰੀਕ ਤੋਂ ਲਾ ਕੇ 10 ਤੱਕ। 10 ਨੂੰ ਅਖੀਰਲੀ ਮੀਟਿੰਗ ਅਸੀਂ ਸੂਬਾ ਕਮੇਟੀ ਦੀ ਫੌਰੀ ਸੱਦ ਕੇ ਅਗਲੇ ਪ੍ਰੋਗਰਾਮ ਦਾ ਸਾਡਾ ਐਲਾਨ ਹੋਊਗਾ, ਕਿਉਂਕਿ ਅਸੀਂ ਹੁਣ ਜਿਹੜਾ ਫੈਸਲਾ ਲਿੱਤਾ ਹੈ 2024 ਤੋਂ ਪਹਿਲਾਂ ਪਹਿਲਾਂ ਜਿੰਨੀਆਂ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧ ਨੇ, ਜਿੰਨੀਆਂ ਕੇਂਦਰ ਨਾਲ ਸੰਬੰਧ ਨੇ, ਪਹਿਲਾਂ ਪੰਜਾਬ ਸਰਕਾਰ ਨਾਲ ਫੈਸਲਾ ਕਰਕੇ ਕਰੋ ਮਰੋ ਦੀ ਲੜਾਈ ਹੈ ਸਾਡੀ, ਲਕੀਰ ਖਿੱਚਵੀਂ ਲੜਾਈ ਹੈ, ਅਸੀਂ ਐਲਾਨ ਕਰਾਂਗੇ।
ਕਿਉਂਕਿ 2024 ਦੀ ਜਿਹੜੇ ਚੋਣਾਂ ਨੇ ਅੱਗੇ, ਜਿਹੜੀਆਂ ਇਲੈਕਸ਼ਨ ਹੋ ਜਾਣੀ ਹੈਗੀ, ਉਹਦੇ ਵਿੱਚ ਕਿਸਾਨ ਯੂਨੀਅਨ ਨੇ ਕਿਸ ਤਰ੍ਹਾਂ ਰੂਪਰੇਖਾ ਤਿਆਰ ਕੀਤੀ ਹੈ ਕਿ ਉਹਦੇ ਵਿੱਚ ਚੋਣਾਂ 'ਚ ਆਪ ਭਾਗ ਲਊਗੀ, ਕਿਸੇ ਪਾਰਟੀ ਦਾ ਪੱਖ ਵੱਖਰੇ ਤੇ ਪੱਖ ਪੂਰੇਗੀ?
ਬਿਲਕੁਲ ਨਹੀਂ ਭਾਗ ਭੂਗ ਲੈਂਦੇ ਅਸੀਂ ਚੋਣਾਂ ਤੋਂ, ਅਸੀਂ ਚੋਣਾਂ ਤੋਂ ਬਾਹਰ ਹਾਂ।
ਜੀ।
ਲੈਂਦੇ ਹੋਣਗੇ ਜਿਹੜੇ ਲੈਂਦੇ ਹੋਣਗੇ, ਅਸੀਂ ਚੋਣਾਂ ਦੇ ਵਿੱਚ ਕੋਈ ਭਾਗ ਨਹੀਂ ਲੈਂਦੇ, ਨਾ ਅਸੀਂ ਕਿਸੇ ਦੀ ਸਪੋਰਟ ਕਰੀਏ, ਨਾ ਅਸੀਂ ਕਿਸੇ ਦਾ ਕੋਈ ਚੋਣਾਂ ਲੜੀਏ। ਅਸੀਂ ਤਾਂ ਇਹ ਸਿਰਫ ਤੇ ਸਿਰਫ ਕਿਸਾਨਾਂ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ, ਸਾਰੇ ਵਰਗਾਂ ਦੀ ਲੜਾਈ ਲੜਾਂਗੇ। ਸਾਰਿਆਂ ਦੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਜਿਹੜੇ ਤੁਸੀਂ ਵਾਅਦੇ ਕੀਤੇ ਨੇ, ਉਹ ਪੂਰੇ ਕਰੋ। ਤੁਹਾਡੇ ਵਾਅਦੇ ਕਰੀ ਹੋਈ ਨਹੀਂ ਤੁਸੀਂ ਪੂਰੇ ਕਰ ਰਹੇ। ਅਜੇ ਦੂਜੀਆਂ ਮੰਗਾਂ ਸਾਡੀਆਂ ਹੈਗੀਆਂ ਵੱਖਰੀਆਂ ਨੇ, ਜਿਹੜੀਆਂ ਅਸੀਂ ਰੱਖਣੀਆਂ ਨੇ ਮੂਹਰੇ। ਇਸ ਕਰਕੇ ਅਸੀਂ ਉਹ ਲਾਗੂ ਕਰਵਾਉਣੀਆਂ ਨੇ। ਜੇ ਜਿਹੜੇ ਇੱਥੇ ਡੀਸੀਆਂ ਦੇ ਅਸੀਂ ਤਾਂ ਬੈਠੇ ਆ, ਡੀਸੀ ਦੇ ਵੀ ਕੁਛ ਹੱਕ ਦੇ ਪ੍ਰੋਗਰਾਮ ਨੇ। ਗੜੇ ਮਾਰੇ ਦੇ ਪੈਸੇ ਲਈ ਬੈਠਾ ਡੀਸੀ ਸਾਹਿਬ, ਪਾਣੀ ਦੀ ਮਾਰ ਨਾਲ ਫਸਲਾਂ ਦੀ ਮਾਰ ਲਈ ਬੈਠੇ ਨੇ ਜੀ। ਕਿਤੇ ਨਹੀਂ ਵੰਡ ਪ੍ਰਣਾਲੀ ਹੋਈ ਅਜੇ, ਬਹੁਤ ਊਣੀ ਹੋਈ ਹੈ। ਇਸ ਕਰਕੇ ਅਸੀਂ ਕੁਝ ਮੰਗਾਂ ਡੀਸੀ ਦੇ ਅਧਿਕਾਰ ਖੇਤਰ 'ਚ ਨੇ, ਕੁਝ ਪੰਜਾਬ ਸਰਕਾਰ ਦੇ ਨੇ। ਜੇ ਨਹੀਂ ਕਰਦੀ ਸਰਕਾਰ 5 ਦਿਨਾਂ ਦੇ ਵਿੱਚ, ਤਾਂ 10 ਤਰੀਕ ਨੂੰ ਫੈਸਲਾ ਲਵਾਂਗੇ।
ਕਿਉਂਕਿ ਮਜ਼ਦੂਰਾਂ ਜਿਹੜਾ ਕਰਜ਼ਾ ਦੀ ਗੱਲ ਵੀ ਕੀਤੀ ਜਾ ਰਹੀ ਹੈ ਸਟੇਜ ਦੇ ਉੱਪਰੋਂ, ਜਿਹੜਾ ਮਜ਼ਦੂਰਾਂ ਦਾ ਕਰਜ਼ਾ ਹੈਗਾ 40,000, 50, 60,000, ਉਹਦੇ ਲਈ ਮਾਫੀ ਲਈ ਕਿ ਤੁਸੀਂ ਕੀ ਅੱਗੇ ਤਿਆਰ ਕੀਤਾ ਹੈ, ਕਿਸ ਤਰ੍ਹਾਂ ਕੀ ਗੱਲਬਾਤ ਕੀਤੀ ਜਾਵੇਗੀ?
ਦੇਖੋ, ਕਿਸਾਨਾਂ ਮਜ਼ਦੂਰਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਜਿਹੜਾ ਅਸਲੀ ਨਹੁੰ ਮਾਸ ਦਾ ਰਿਸ਼ਤਾ ਹੈ, ਇਹਨਾਂ ਨਾਲ ਹੈ। ਅਸੀਂ ਇਹਨਾਂ ਦੀ ਕਰਜ਼ੇ ਦੀ ਵੀ ਗੱਲ ਕਰਾਂਗੇ, ਅਸੀਂ ਇਹਨਾਂ ਨੂੰ ਪਲਾਟਾਂ ਦੀ ਵੀ ਗੱਲ ਕਰਦੇ ਹਾਂ, ਅਸੀਂ ਇਹਨਾਂ ਨੂੰ ਵੰਡ ਪ੍ਰਣਾਲੀ ਦੀ ਵੀ ਗੱਲ ਕਰਦੇ ਹਾਂ। ਜਿਹੜਾ ਅੰਬਾਨੀਆਂ ਨੇ, ਅਡਾਨੀਆਂ ਨੇ ਇੱਕ ਮੰਡੀ ਤਾਰਨ ਦੀ ਗੱਲ ਕੀਤੀ ਸੀ, ਜਿਹੜਾ ਦਿੱਲੀ ਅੰਦੋਲਨ ਲੜ ਕੇ ਆਏ ਆ, ਇਹੀ ਰੌਲਾ ਸੀ ਸਾਡਾ। ਜੇ ਉਹਨਾਂ ਕੋਲੇ ਮੰਡੀਕਰਨ ਜਾਂਦਾ, ਇਹ ਅਨਾਜ ਉਹਨਾਂ ਦੇ ਹੱਥ 'ਚ ਹੁੰਦਾ ਹੈ, ਜੇ ਟਮਾਟਰ ਵਗ ਗਿਆ ਤਾਂ ਟਮਾਟਰ ਸਿਖਰਾਂ ਤੇ ਵਗ ਜਾਂਦਾ ਹੈ, ਕਿਸਾਨ ਤੋਂ 2 ਰੁਪਏ ਲਿੱਤਾ ਜਾਂਦਾ ਹੈ। ਜੇ ਪਿਆਜ਼ ਕਿਸਾਨਾਂ ਤੋਂ ਲਿੱਤਾ ਜਾਂਦਾ ਹੈ ਤਾਂ 2 ਰੁਪਏ, 4 ਰੁਪਏ ਲੈ ਕੇ ਤੇ 100 ਰੁਪਏ ਕਿਲੋ ਹੋ ਜਾਂਦਾ ਹੈ। ਆਹ ਜਿਹੜੇ ਫਲਾਂ ਦੇ ਉੱਤੇ ਫਸਲਾਂ ਜੰਮੂ ਦੇ ਵਿੱਚੋਂ ਬਾਗਾਂ ਤੇ ਕਬਜ਼ਾ ਕੀਤਾ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਮਜ਼ਦੂਰਾਂ ਦੀ ਵੰਡ ਕਰਨਾ ਪ੍ਰਣਾਲੀ, ਜੇ ਕਿਸਾਨਾਂ ਦੀ ਸਰਕਾਰੀ ਮੰਡੀ 'ਚ ਖਰੀਦ ਹੁੰਦੀ ਹੈ ਤਾਂ ਉਹਨਾਂ ਨੂੰ ਵੰਡ ਪ੍ਰਣਾਲੀ ਮਿਲ ਸਕਦੀ ਹੈ। ਅਸੀਂ ਕਹਿੰਦੇ ਵੀ ਉਹਨਾਂ ਨੂੰ ਅਨਾਜ ਸਸਤੇ ਰੇਟਾਂ ਤੇ ਮਿਲੇ, ਉਹ ਭੁੱਖ ਦੇ ਸ਼ਿਕਾਰ ਨਾ ਹੋਣ। 40% ਲੋਕ ਅੱਜ ਦੇਸ਼ ਦੇ ਵਿੱਚ ਭੁੱਖੇ ਇੱਕ ਡੰਗ ਦੀ ਰੋਟੀ ਖਾ ਕੇ ਸੌਂਦੇ ਨੇ। ਉਹ ਕਿਉਂ ਇੱਕ ਡੰਗ ਦੀ ਖਾਂਦੇ ਨੇ? ਕਿਉਂਕਿ ਮਨੁੱਖ ਹੈ ਉਹ, ਉਹਨੂੰ ਬਰਾਬਰ ਦੀ ਯੋਗਤਾ ਮਿਲਣੀ ਚਾਹੀਦੀ ਹੈ। ਅਸੀਂ ਮਜ਼ਦੂਰਾਂ ਦੇ ਹੱਕ ਦੀ ਪੂਰੀ ਜੱਚ ਕੇ ਗੱਲ ਕਰਦੇ ਹਾਂ।
ਕਿਸਾਨਾਂ ਦਾ ਕਹਿਣਾ ਹੈ ਕਿ ਜੇ ਨਾ ਮੰਗਾਂ ਮਨਜ਼ੂਰ ਕੀਤੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇੱਥੇ ਲਗਾਤਾਰ 10 ਤਰੀਕ ਤੱਕ ਧਰਨਾ ਦਿੱਤਾ ਜਾ ਰਿਹਾ ਹੈ, ਨਹੀਂ ਅਗਲੇ ਸਮੇਂ ਚੋਣਾਂ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਜਾਵੇਗਾ। ਇਸ ਲਈ ਸਾਡੇ ਨਾਲ ਜੁੜੇ ਰਹੋ ਬੀਜੀਸੀ ਦੇ ਨਾਲ, ਕੈਮਰਾਮੈਨ ਗੁਰਵਿੰਦਰ ਸਿੰਘ ਦੇ ਨਾਲ। ਧੰਨਵਾਦ।
ਤੇ ਆਹ ਕੁਛ ਲੈ ਕੇ ਆਊ ਤੁਹਾਡਾ ਹਰਾ ਇਨਕਲਾਬ। ਕਹਿੰਦੇ ਇਹੀ ਚਾਹੀਦਾ ਹੈ, ਮਰੇ ਪੰਜਾਬ ਦੀ ਕਿਸਾਨੀ ਜਾਵੇ ਢੱਠੇ ਖੂਹ 'ਚ, ਪਰ ਸਾਡਾ ਮਾਲੋ ਮਾਲ।
ਟਾਈਮ ਆਰ ਕੇ ਮੁਨਸ਼ੀ ਦੀ ਕਰਤੀ ਛੁੱਟੀ ਤੇ ਉਹਨੂੰ ਚਾੜ੍ਹਿਆ ਜਹਾਜ਼ ਬਰਤਾਨੀਆ ਤੋਂ ਦਿੱਲੀ ਛੱਡਤਾ ਤੇ ਦਿੱਲੀ ਤੋਂ ਨਵਾਂ ਖੇਤੀਬਾੜੀ ਮੰਤਰੀ ਬਣਾ ਕੇ ਸੁਬਰਾਮਨੀ ਸਵਾਮੀ ਭੇਜਤਾ ਭਰਾਵੋ ਪ੍ਰਧਾਨ ਮੰਤਰੀ ਦੇਸ਼ ਦੀ। ਤਾਂ ਉਹਨੂੰ ਕਿਹਾ, ਸਵਾਮੀ ਸਾਹਿਬ, ਜਿਹੜੇ ਹਰੇ ਇਨਕਲਾਬ ਤੇ ਸਾਈਨ ਕਰਨ ਜਾ ਰਹੇ ਹੋ, ਤੁਸੀਂ ਫਾਈਲ ਨਹੀਂ ਪੜ੍ਹ ਕੇ ਦੇਖ ਸਕਦੇ ਜੀ? ਪਹਿਲਾਂ ਵਾਲਾ ਚੋਰੀਓਂ ਪੜ੍ਹ ਗਿਆ ਸੀ ਆਰ ਕੇ ਮੁਨਸ਼ੀ। ਤੇ ਜਦੋਂ ਭਰਾਵੋ ਤੁਹਾਡੇ ਖੁਦਕੁਸ਼ੀਆਂ ਦੇ ਪਰਮਿਟ ਕੱਟੇ ਗਏ ਬਰਤਾਨੀਆ ਦੇ ਵਿੱਚ, ਤਾਂ ਉਸ ਮਸੌਦੇ ਦੇ ਉੱਪਰ ਹਿੰਦੁਸਤਾਨ ਦੇ ਖੇਤੀਬਾੜੀ ਮੰਤਰੀ ਆਰ ਕੇ ਮੁੰਸ਼ੀ ਨੂੰ ਕਿਹਾ ਜੇ ਕਰੋ ਜੀ ਸਾਈਨ ਇਹਦੇ ਉੱਪਰ। ਇੱਥੇ ਜਾਲ ਦੀਆਂ ਜਗੀਰਾਂ ਵਾਲੇ ਲੋਕ ਵੀ ਨੇ, ਇੱਥੇ ਕਰਤਾਰ ਸਰਾਭੇ ਵੀ ਪੈਦਾ ਹੋਏ ਨੇ, ਇੱਥੇ ਰਸਾਲਦਾਰ ਗੰਡਾ ਸਿੰਘ ਵਰਗੇ ਗਦਾਰ ਵੀ ਪੈਦਾ ਹੋਏ ਨੇ, ਇਹਨਾਂ ਨੇ ਕਰਤਾਰ ਸਰਾਭੇ ਨੂੰ ਫੜਾਇਆ ਸੀ।
ਫਿਰ ਕੈਂਸਰ, ਫਿਰ ਪੀਲੀਆ, ਫਿਰ ਅਟੈਕ, ਫਿਰ ਸ਼ੂਗਰ ਵਰਗੀਆਂ ਬਿਮਾਰੀਆਂ ਭਰਾਵੋ। ਸਿਆਣੇ ਬਜ਼ੁਰਗ ਬੈਠੇ ਨੇ, 1967 ਤੋਂ ਪਹਿਲਾਂ ਕੋਈ ਜਾਣਦਾ ਤੱਕ ਨਹੀਂ ਇਹਨਾਂ ਬਿਮਾਰੀਆਂ ਨੂੰ।
ਇਹ ਤੁਸੀਂ ਲੋਕਾਂ ਨੇ ਕਰਨਾ ਭਰਾਵੋ। ਜੇ ਪਹਿਲਾਂ ਵਾਂਗੂ ਉਸ ਹਰੀ ਕ੍ਰਾਂਤੀ ਦੀ ਜਿਹੜੀ ਗੱਲ ਕਰਦੇ ਤੇ, ਹੁਣ ਇੱਕ ਇੱਕ ਹੋਰ ਲੈ ਕੇ ਆ ਰਹੇ ਨੇ ਭਰਾਵੋ, ਚਿੱਟੀ ਕ੍ਰਾਂਤੀ, ਪਤਾ ਨਹੀਂ ਕੀ ਨਾਂ ਧਰਿਆ ਉਹਦਾ ਇਹਨਾਂ ਨੇ। ਤੇ ਜਿਹੜੀਆਂ ਗੱਲਾਂ ਚੱਲੀਆਂ ਤੇ ਪਿਛਲੇ ਦਿਨਾਂ ਦੇ ਵਿੱਚ ਕਿ ਕਣਕ 800 ਰੁਪਏ, ਇਹ ਕਾਰਪੋਰੇਟ ਘਰਾਣਿਆਂ ਦੀ ਨੀਤੀ ਦੇ ਵਿੱਚ ਪਾਈਆਂ ਹੋਈਆਂ ਨੇ ਭਰਾਵੋ ਸਾਰੀਆਂ ਗੱਲਾਂ, ਜਿਹੜੀਆਂ ਆਉਣ ਵਾਲੀਆਂ ਇਹ ਨੀਤੀਆਂ ਲੈ ਕੇ ਆ ਰਹੇ ਨੇ ਭਰਾਵੋ। ਜੇ ਪੰਜਾਬ ਨੂੰ ਬਚਾਉਣਾ ਹੈ, ਐ ਪੰਜਾਬ ਦੇ ਕਿਰਤੀ ਤੇ ਬਹਾਦਰ ਲੋਕੋ, ਉਹ ਹੁਣ ਘਰਾਂ ਦੇ ਵਿੱਚ ਬੈਠਣ ਦਾ ਟਾਈਮ ਨਹੀਂ ਹੈ। ਜੇ ਪੰਜਾਬ ਦੀ ਕਿਸਾਨੀ ਸਾਨੂੰ ਪੁੱਛਿਆ ਕਰਨਗੀਆਂ ਕਿ ਜਦੋਂ ਕਾਰਪੋਰੇਟ ਪੱਖੀ ਨੀਤੀਆਂ ਲੈ ਕੇ ਆਏ ਤੇ ਸਾਮਰਾਜੀਏ, ਤੁਸੀਂ ਬਾਪੂ ਜੀ ਕਿੱਥੇ ਤੇ, ਤੁਸੀਂ ਬੇਬੇ ਜੀ ਕਿੱਥੇ ਤੇ? ਵੱਡੀ ਗਿਣਤੀ ਦੇ ਵਿੱਚ ਆਪਾਂ ਲੈ ਕੇ ਜਾਣਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸੰਘਰਸ਼, ਜਿੱਤ ਲੜਦੇ ਲੋਕੋ।